ਬੰਦ ਕਰ ਲੈਣੀਆਂ, ਅੱਖਾਂ ਨਹੀਂ ਕਿਸੇ ਨੇ ਖੋਲ੍ਹਣੀਆਂ ਜਿੰਨਾ ਚਿਰ ਤੁਸੀਂ ਸਿਮਰਨ ਕਰਨਾ। ਅੱਖਾਂ ਬੰਦ ਕਰੋ, ਬੜੇ ਪਿਆਰ ਨਾਲ ਆਪਣੇ ਆਪਣੇ ਮਾਤਾ ਪਿਤਾ ਨੂੰ ਆਪਾਂ ਆਵਾਜ਼ ਮਾਰਾਂਗੇ। ਅੱਖਾਂ ਬੰਦ ਕਰੋ ਸਾਰੇ ਜਣੇ। Everyone close your eyes. ਅੱਖਾਂ ਬੰਦ, ਸ਼ਾਬਾਸ਼, ਵੈਰੀ ਗੁੱਡ। ਅੱਖਾਂ ਨਾ ਖੁੱਲੀਆਂ ਹੋਣ, ਅੱਖਾਂ ਬੰਦ ਕਰੋ ਸਾਰੇ ਜਣੇ। ਹੁਣ ਮੇਰੇ ਨਾਲ ਆਵਾਜ਼ ਦੇਣੀ ਆ, ਰਲ ਕੇ ਸਾਰੇ ਜਣੇ ਇਕੱਠੇ, ਵਾਹਿਗੁਰੂ ਵਾਹਿਗੁਰੂ। ਪਿਆਰ ਨਾਲ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।